ਚੰਨੀ ਬਾਈ, ਇਹ ਬਾਈ ਦੀਪਾ ਬਾਕਸਰ ਭੈਣੀ ਬੰਗਾ, ਇਹ ਉਸਤਾਦ ਆਪਣਾ ਬਾਈ ਗਿਆਨੀ ਬਾਈ ਦੀਪਾ, ਉਹ ਬਾਈ ਪ੍ਰਦੀਪ ਭਾਈ ਆਪਣਾ ਕਲਸੀਆਂ ਤੋਂ ਆ, ਠੀਕ ਆ। ਅੱਜ ਸਬੱਬ ਬਣੇ ਸੀਗੇ ਬਾਈ, ਇਕੱਠੇ ਹੋ ਗਏ ਹਨਾ। ਇਹ ਵੀ ਯਾਰਾਂ ਦਾ ਯਾਰ ਆ ਬਾਈ ਪ੍ਰਦੀਪ, ਇਹ ਵੀ ਭਾਈ ਹੈ।
ਬਸ ਕਰਦੇ ਬੰਦ।
ਬਸ ਜਿਹਦੇ ਨਹੀਂ ਉੜਦੇ ਤੇ ਗਾਂ ਬੱਚੇ ਨਹੀਂ ਉੜਦੇ।
ਆ ਤਾਂ ਰਹਿ ਗਏ ਛੱਡਣੇ ਆ ਕਬੂਤਰ ਛੱਡਣੀ ਉੱਥੇ ਮੈਂ ਫਿਰ ਮੈਂ ਰੂਗਲੀ ਬਾਹਲੀ ਉੜਦੀ ਕਰਕੇ ਹੈ।
ਬੁਗਰੇ ਬੁਗਰੇ ਛੱਡਣੇ ਆ।
ਹਾਂ, ਉਹਦੀ ਬੈਠੀ ਦੂਸਰੇ ਵਾਲੀ, ਹਾਂ ਉਹਦੀ ਬਾਹਲੀ ਉੱਤੇ ਨਹੀਂ ਕਰਦੀ, ਨਹੀਂ ਰਹੀ ਬਹਿੰਦੀ ਸੀ, ਅੱਜ ਤਾਂ ਡਿੱਗ ਵੀ ਟਾਈਮ ਨਾਲ ਹੀ
ਠੀਕ ਆ। ਹੂੰ।
ਨਹੀਂ ਡਾ ਤੂੰ ਗੱਲ ਮੱਝਾਂ ਦਾ ਸੀ ਕਬੂਤਰ ਤਾਂ ਗੋਲ ਕਰੀ ਬੈਠਾ ਥੱਲਿਓਂ, ਪਾ ਬੈਡ ਬੁੱਡ ਘਟੂ ਇਹਨਾਂ ਦਾ, ਉੱਡ ਕੇ ਫੇਰ ਹੀ ਗੱਲ ਬਣੂਗੀ।
ਹੈ। ਹਾਂ
ਡਾਲ ਆ ਸਾਡੀ ਇਹਨਾਂ ਨੂੰ ਡਾ ਕੇ ਮਾਰ ਕੇ ਨਾ ਫੇਰ ਇਹਨਾਂ ਨੂੰ ਨਿਚੋੜ ਨਿਕਲੂ ਵੀ ਕੀ ਕਹਿੰਦੇ ਆ ਇਹ।
ਹਾਂ,
ਉੱਡ ਕੇ ਬਦਾਮਾਂ ਝੜਾਈ ਪੈਣੀਆਂ ਫੇਰ ਨਾਲ ਹੋਣਾ
ਹਾਂ, ਇਹ ਨਾਲ ਥੱਲਿਓਂ ਜਮਾਂ ਸੁੱਕਣ, ਇਹ ਸੁੱਕਣ ਐ ਫੁੱਲ ਵਰਗੇ।
ਉੱਡ ਗਿਆ, ਉੱਡ ਕੇ ਲਾ
ਜਦੋਂ ਹੋ ਹੋ ਆਉਣ ਲੱਗ ਗਈ ਨਾ,
ਤੂੰ ਇਹ ਮੈਨੂੰ ਦੱਸਦਾ ਚੰਨੀ ਆ, ਤੂੰ ਕਿਹੜਾ ਦੱਸਦਾ?
ਆਹ ਦੇ ਆ ਬਹੁਤ ਦੱਸੂਗਾ।
ਯਾਰ ਬੀਜੀ ਆ ਜੇ ਰੋਟੀ ਭੈਣ
ਜਦੋਂ ਹੌਲੇ ਹੋ
ਇਹ ਵੀ ਦੱਸ ਕੇ ਦੱਸੋ।
ਦਾ ਦੱਸਦਾ ਰਹਿ।
ਜਦੋਂ ਹੌਲੇ ਹੋ ਕੇ ਆਉਣ ਲੱਗ ਗਏ, ਉਦੋਂ ਪਤਾ ਲੱਗੂ ਇਹਨਾਂ ਦਾ ਵੀ ਕਿਵੇਂ ਆ।
ਹਾਂ, ਵਜਨ ਤਾਂ ਯਾਰ ਸਾਰੇ ਕਿਹੜਾ ਚੱਕਾਂ
ਵਜਨ ਚ ਨਾ ਕਬੂਤਰ ਉਦੋਂ ਬਾਅਦ ਵਜਨ ਚ ਹੋਣ ਉੱਡ ਜਦੋਂ ਉਡਾਈਆਂ ਪੈ ਗਏ। ਆਹ ਸਹੀ ਆ, ਆਹ ਆਹ ਸਹੀ ਆ।
ਐ ਯਾਰ ਹੈ। ਇਹ ਇੱਥੇ ਛੱਡਤਾ ਬਈ ਗੱਗੇ, ਫਿਰ ਕਹਿੰਦਾ ਮਾਣ ਕਰਦਾ ਇਹਨੇ ਬਾਜੀ ਨਹੀਂ ਲੜਨੀ, ਇਹ ਬਜੀਤ ਕੇ ਛੱਡਣਾ ਕੱਢੇ ਨਹੀਂ ਮੈਂ ਇਹਦੇ, ਗਰਮੀ 'ਚ ਕੱਢਣੇ।
ਤੇ ਫਿਰ ਹੈ ਵੀ ਸਹੀ, ਸਹੀ ਆ ਊਂ ਵੀ ਸਹੀ ਆ। ਆਹ ਸਹੀ ਆ ਬਾ ਫਿਰ ਕੱਢ ਲਾ।
ਲੈ ਹੈ ਭਰਪੂਰ ਵਧੀਆ
ਉਹ ਤੁਰਦੇ ਆ ਹਜੇ
ਦਿਖਾਈ ਖੋਲੀ।
ਲੈ
ਪਹਿਲਾਂ ਗਰਮੀ ਵੇਲੇ ਕੱਢੀ ਹਜੇ।
ਹਾਂ, ਫਰ ਸਹੀ ਹੈ ਵੇ,
ਹੈ। ਲੈ ਤੈਨੂੰ ਫੜ ਕੇ ਦੇਖ ਤੂੰ ਕਬੂਤਰ
ਹੂੰ।
ਫਰ ਬਹੁਤ ਸੋਹਣੇ ਆਏ ਵੇ। ਆਹ ਦੇਖ ਚੰਨੀ ਨੇ ਬੈਠੇ ਚੱਕਰਾਂ ਚ ਉੱਡਣਗੇ।
ਦੇਖ, ਆ ਦੇਖ ਹੁਣ ਤੈਨੂੰ ਕੀ ਹੋਰ ਦਿਖਾਵਾਂ ਬਾਈ ਮੋਰ ਦੇ ਕਹਿਣਾ ਅੱਖ ਦੇਖ ਹੈ ਤੈਨੂੰ।
ਆ ਜਿਹੜਾ ਵੀਡੀਓ ਕਾਲ ਤੇ ਦਿਖਾਉਂਦਾ ਸੀ ਉਹਦੇ ਉਹੀ ਆ ਇਹ। ਜਿਹੜਾ ਵੀਡੀਓ ਕਾਲ ਤੇ ਦਿਖਾਉਂਦਾ ਸੀ ਉਹਦੇ। ਹਾਂ ਹਾਂ, ਉਹੀ ਕਬੂਤਰ ਆ ਇਹ।
ਨਹੀਂ ਨਹੀਂ, ਆ ਦੇਖ ਤੈਨੂੰ ਕੀ ਨਹੀਂ ਹੈਗਾ ਉਹ ਤੈਨੂੰ ਦਿਖਾਉਂਦਾ ਸੀ ਤੇਰੇ ਵਾਲਾ।
ਹਾਂ। ਨਹੀਂ ਨਹੀਂ, ਜਿਹੜਾ ਹੈਗਾ ਬਾਹਲਾ ਤੇਰੇ ਉਹ ਸੀਗਾ
ਬਹੁਤ ਛੱਡਦੇ
ਕਿਹੜਾ ਫੜਾ
ਫੇਵਰਟ ਆ।
ਆ ਜਿਹੜਾ ਫੇਵਰਟ ਕਹਿੰਦਾ ਸੀ ਮੇਰਾ। ਹਾਂ,
ਉਹੀ ਆ ਇਹ। ਆਹ ਥੱਲੇ ਨੂੰ ਹੁਣ ਨਵੀਆਂ ਪਾਈਆਂ ਆ, ਪਹਿਲਾਂ ਤਾਂ ਹੈ ਨਹੀਂ ਸੀ ਥੱਲੇ ਨੂੰ।
ਕਿਹੜੀਆਂ? ਨਹੀਂ,
ਪਹਿਲਾਂ ਇੱਧਰਲੇ ਪਾਸੇ ਨਹੀਂ ਸੀ, ਅੰਦਰ ਹੀ ਗਲੀਆਂ ਉਹ ਫੱਟੀਆਂ।
ਕਿਹੜੀਆਂ ਫੀਡਿੰਗ ਵਾਲੀਆਂ?
ਮੇਰੇ ਵਾਲੇ ਵੀ ਦਿਖਾਵਾਂ।
ਹਾਂ, ਆ ਜੰਨੀ ਇੱਕ ਦੇਖੀ ਚੰਨੀ
ਕਹਿੰਦਾ ਮੈਂ ਤਾਂ ਆਪ ਕਰਦਾ ਨਾ, ਹੁਣ ਇੱਕ ਥਾਂ ਤੇ ਦੇਖ ਲਿਆ, ਹੁਣ ਦੋਹਾਂ ਦਾ ਇੱਕ ਕੰਮ ਹੀ ਹੋ ਗਿਆ ਹੈ।
ਨਾ ਦਿਖਾ ਕੋਈ ਨੌਲੇਜ ਮਿਲਦੀ ਹੈ, ਤੁਰਿਆ ਫਿਰਦਾ ਰਹਿੰਦਾ ਗੱਗਾ, ਮਜ਼ਾਕ ਨਹੀਂ ਜੰਨੀ।
ਆ ਇਹ ਤਾਂ ਗੱਲ ਸਹੀ ਆ।
ਸਮਝ ਗਿਆ ਆਪਾਂ ਨਹੀਂ ਹੁੰਦੀ ਨੌਲੇਜ ਹੈਗੀ।
ਦੱਸੇ ਕਰ ਲਾ।
ਇਹਦਾ ਬਾਈ ਜਦੋਂ ਆਉਂਦਾ ਮੋਰ, ਜਦੋਂ ਸਵੇਰ ਟਾਕੀ ਖੋਲਦੇ ਅਸੀਂ, ਜਦੋਂ ਐ ਡੰਡ ਮਾਰਦਾ, ਕਹਿੰਦਾ ਕਬੂਤਰ ਪੂਰੇ, ਕਹਿੰਦਾ ਯਾਰ ਭੈੜਿਆ ਤੇਰੇ ਮੇਰੇ ਨਾਲੋਂ ਵੀ ਭੈੜਿਆ ਅੱਜ ਦੇ ਟਾਈਮ।
ਹੈ।
ਨਹੀਂ ਉਵੇਂ ਨਹੀਂ ਕਬੂਤਰ ਕਬੂਤਰ ਉੱਡ ਕੇ ਫੇਰ ਇਹ ਲਿੱਸੇ ਹੋਣਗੇ, ਫੇਰ ਖੁਰਾਕ ਪਾਉਣ ਦਾ ਫਾਇਦਾ।
ਹਾਂ, ਉੱਡ ਫੇਰ ਖਰਾਕ ਦਾ ਕੌਣ ਫਾਇਦਾ ਨਹੀਂ ਖਰਾਕ
ਹੁਣ ਤਾਂ ਖੁਰਾਕ ਨਾ, ਹੁਣ ਖੁਰਾਕ ਪਾਉਣੀ ਤਾਂ ਮੂਰਖਤਾ ਬਈ। ਹੁਣ ਜਿਹੜੀ ਸਿਆਲਾਂ 'ਚ ਪੈ ਗਈ ਪੈ ਗਈ ਬਸ। ਹੁਣ ਤਾਂ ਕੱਲੀ ਕਣਕ ਤੇ ਕਰਕੇ ਸਰੋਂ ਤੇ ਕਣਕ ਬਸ, ਜਿੱਦੇ ਕੱਢ ਲਏ ਉੱਦੇ ਤੋਂ ਬਦਾਮ ਤੇ ਕਣਕ।
ਤੇ ਉੱਡੇ ਨਹੀਂ ਕਬੂਤਰ
ਮੇਰੇ ਮਾਇਨੇ 'ਚ ਤਾਂ ਜਿਵੇਂ ਮੈਂ ਕਰਦਾਗਾ, ਮੈਂ ਤਾਂ ਤਿੰਨ ਚਾਰ ਦਿਨ ਕੱਢ ਕੇ ਕਬੂਤਰ ਫੇਰ ਖੁਰਾਕ ਪਾਉਣਾ, ਉਹਨਾਂ ਚਿਰ ਪਾਉਂਦੇ ਨਹੀਂ। ਕਬੂਤਰ ਦਾ ਘਸੇ ਤਾਂ ਸਹੀ ਕਬੂਤਰ।
ਕਿਵੇਂ ਜੰਨੀ ਇਹ?
ਆਪਾਂ ਤਾਂ ਚਾਰ ਦਿਨ ਪਹਿਲਾਂ ਡਾਈ ਦੇ ਆ, ਤਿੰਨ ਚਾਰ ਦਿਨ ਡਾ ਕੇ ਉਦੋਂ ਬਾਅਦ ਖੁਰਾਕ ਪਾ ਕੇ ਦੋ ਦਿਨ ਫਿਰ ਦਵਾਈ ਲਾ ਕੇ ਫਿਰ ਕੱਢ ਲਈਦੇ ਆ, ਬਸ ਬਦਾਮ ਪਾਈ ਜਾਈਦੇ ਨਾਲ। ਮੇਰਾ ਮੰਨਣਾ ਤਾਂ ਜਿਹੜੀ ਆਪੋ ਆਪਣੀ ਹੁੰਦੀ ਆ ਥਿਉਰੀ, ਨਾਲੇ ਤਾਂ ਕਬੂਤਰ ਨਹੀਂ ਜਾਂਦੇ, ਨਾਲੇ ਊਂ ਸੈੱਟ ਰਹਿੰਦੇ ਆ ਕਬੂਤਰ, ਜਿੰਨਾ ਗੰਦ ਮੰਦ ਹੁੰਦਾ ਸਫਾਈ ਹੋ ਜਾਂਦੀ ਆ।
ਲੈ ਫੇਰ ਆ ਦੇਖੀ ਚੜਦਾ
ਗੱਲ ਤਾਂ ਇਹ ਆ, ਭੱਜਦੇ ਵੀ ਤਾਂ ਹੀ ਨੇ, ਡਿੱਗਦੇ ਵੀ ਤਾਂ ਹੀ ਨੇ, ਹੋਰ ਵੀ ਆ
ਇਹ ਪੱਤੀ ਦੀ ਜਵਾਨਾ ਆ ਗਈ,
ਅੰਦਰ ਉਹਨਾਂ ਨੂੰ ਆਪਾਂ ਉਹ ਕਰੀ ਜਾਂਦੇ ਹਾਂ, ਖੁਰਾਕ ਊਂ ਹੀ ਪਾਈ ਜਾਂਦੇ ਆ, ਤਾਂ ਹੀ ਫਾਇਦਾ।
ਇਹ ਪੱਤੀ ਇਹਦੀ ਤੂੰ ਹਾਂ ਉਹੀ ਗੱਲ
ਸਿਆਲਾਂ ਦੀ ਖੁਰਾਕ ਬਥੇਰੀ ਪੈ ਜਾਂਦੀ ਆ ਹੁਣ ਤਾਂ, ਨਾਲੇ ਊਂ ਹੀ ਅੰਨੇ ਕਰ ਦਿੰਦੇ ਕਬੂਤਰ ਪਾ ਪਾ ਖੁਰਾਕ ਆਪਣੇ ਬੰਦੇ। ਇਹ ਜਦੋਂ ਕੱਢ ਲਏ, ਕੱਢ ਕੇ ਚਾਰ ਪੰਜ ਦਿਨ ਕੱਢੋ ਤੇ ਰੈਲੇ ਜੇ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਦਵਾਈ ਲਾ ਦਿਓ, ਬੰਦ ਕਰ ਦਿਓ ਤਿੰਨ ਦਿਨ, ਫਿਰ ਉਹਨੂੰ ਬਦਾਮ ਹੀ ਚੱਲਣ ਦੋ ਤਿੰਨ ਚਾਰ ਦਿਨ, ਫੇਰ ਮੁੜ ਕੇ ਕੱਢ ਕੇ ਬਾਅਦ ਉਹਨੂੰ ਦਾਣੇ ਬਦਾਮ ਚ ਆਈ ਡੱਬਾ ਸੈੱਟ।
ਇਹਦੇ ਡੰਗਰ
ਨਾਲੇ ਜਾਂਦੇ ਨਹੀਂ ਕਬੂਤਰ, ਭੱਜਦੇ ਬਹੁਤ ਘੱਟ ਆ ਫਿਰ।
ਬੜੇ ਜਾਣੇ
ਇਹਦਾ ਪਹਿਲੇ ਹੀ ਉਹ ਕਰਤੇ ਕੰਮ।
ਹੋਰ
ਮੈਂ ਰਖਾਉਣਾ ਸਰਪੰਚ ਦੇ ਘਰੋਂ ਆਏ ਵੇ ਆਪਣੇ ਕੋਲ ਬਹੁਤ ਚੰਗੇ।
ਲੱਕੇ
ਹੈ ਪੁੱਛ ਲਾ ਮੰਮੀ ਨੂੰ। ਇਹ ਕਹਿੰਦਾ ਲੱਕੇ ਲੈਣੇ ਆ, ਗੱਗਾ ਕਹਿੰਦਾ, ਗੱਗਾ ਕਹਿੰਦਾ ਲੱਕੇ ਲੈਣੇ ਆ।
ਲੱਗੇ ਨਾ ਮੰਗ, ਇਹਦੇ ਵਾਲੇ ਚਾਹੇ ਸਾਰੇ ਲੈ ਜਾ, ਅਸੀਂ ਜਮਾ ਨਹੀਂ ਕਹਿੰਦੇ ਮਾਤਾ
ਪੁੱਛ
ਜ਼ਿਆਦਾ ਲੈ ਲੱਕੇ ਨਹੀਂ ਜਾਵੇ।
ਹਾਂ, ਇਹਦੇ ਵਾਲੇ ਚਾਹੇ ਸਾਰੇ ਲੈ ਜਾ, ਸਾਨੂੰ ਕੋਈ ਚੱਕਰ ਨਹੀਂ, ਉਹ ਨਾ ਮੰਗੀ।
ਲੈ ਕਿਉਂ ਗੱਗੇ? ਉਹ ਕਹਿੰਦੀ ਲੱਕ ਦੇ ਦੇ ਯਾਰ,
ਲੱਕੇ ਚਾਹੀਦਾ ਯਾਰ ਆਪਾਂ ਨੂੰ।
ਤੈਨੂੰ ਬੜੇ ਕਢਾ ਕੇ ਦੇ ਦਾਂਗੇ ਯਾਰ।
ਇੱਕ ਮੁੰਡਾ ਛੱਡ ਕੇ ਗਿਆ ਸੀ ਵਿਚਾਰਾ ਯਾਰ, ਉਹ ਕੋਈ ਲੈ ਗਿਆ ਭੈਣਾ ਚੱਕ ਕੇ।
ਇਹ ਯਾਰ
ਫਾਰਮ ਤੇ ਰੱਖਣੇ ਆ ਯਾਰ ਜਵਾਕਾਂ ਨੇ,
ਕਹਿੰਦਾ ਆਂਡੇ ਦੇ ਨੂੰ ਲੈ ਜੀ
ਮਾਤਾ ਦੀ ਜਾਨ ਨਿਕਲ ਗਈ।
ਗਾਈਆਂ ਦਾ ਫਾਰਮ ਪਾਇਆ ਵਾ, ਉੱਥੇ ਰੱਖਣੇ ਆ ਡੇਢ ਦੋ ਸੌ ਕਬੂਤਰ ਲੱਕਾ ਇਕੱਠਾ।
ਕੋਈ ਨਹੀਂ, ਲੈ ਜੀ, ਬੱਚੇ ਕਢਾ ਦੇ ਦੇਣਗੇ ਜਾਂ ਅੱਡ ਲੈ ਜੀ, ਉਹ ਤਾਂ ਮਾਤਾ
ਨਾ ਛੱਡ ਜਾਣਗੇ ਬਥੇਰੇ ਯਾਰ ਮਿੱਤਰ, ਮੈਂ ਤਾਂ ਹਜੇ ਕਿਸੇ ਨੂੰ ਕਿਹਾ ਹੀ ਨਹੀਂ, ਦੋ ਆਪ ਛੱਡ ਕੇ ਜਾਣਗੇ ਲੱਕੇ ਲੱਠੇ, ਦੇਖੀ ਤੂੰ। ਅਬਲਾ ਵੀਡੀਓ ਦੇਖ ਕੇ ਬੰਦਿਆਂ ਨੇ ਆਪ ਹੀ ਛੱਡ ਜਾਣੇ ਆਪਣੇ ਕੋਲੇ ਲੱਕੇ ਲੱਠੇ ਵਾਧੂ।
ਕੇ ਲੈ ਜੀ ਤੇਰਾ ਲੱਕੇ ਪਿਆਰਿਆਂ ਤੂੰ ਲੈ ਕਢਾ ਕੇ ਬਜੇ ਛੱਡ ਲੈ ਜੀ ਲੈ ਜੀ
ਫਾਰਮ ਤੇ ਰੱਖਣੇ ਆਗੇ ਗਾਈਆਂ ਵਾਲੇ ਸ਼ੌਂਕ ਨੂੰ ਪੁੰਨ ਹੀ ਆ। ਚੱਲ ਯਾਰ ਬਿਨਾਂ ਖੁੱਡੇ ਤੋਂ ਕਮਰੇ 'ਚ ਛੱਡ ਕੇ।
ਦੀ ਜੋੜੀ ਆਤੀ ਯਾਰ ਸਾਡੇ ਇਹ ਨਹੀਂ ਉੱਡੀ ਆਪਣੇ ਲੱਕਿਆਂ ਦੀ। ਹਾਂ ਇੰਨੇ ਕਬੂਤਰ ਮੇਰੇ ਕੋਲ। ਅੱਜ ਨਹੀਂ ਹੋਟਲ ਵਾਲਾ ਬੈਠਾ, ਚੀਨਾ ਆਇਆ ਬੈਠਾ, ਚੀਨਾ ਹੋਟਲ
ਉਹ ਸਾਹਮਣੇ ਬੈਠਾ,
ਯਾਰ ਦੇਖ ਕੇ ਤਾਂ ਨਹੀਂ ਕਬੂਤਰ ਜਿਹੜਾ ਆਪ ਆਪ ਦੇ ਕੰਮ
ਹੈਲੋ
ਸਾਹਮਣੇ ਬੈਠਾ
ਹਾਂ
ਹੈਲੋ, ਹਾਂਜੀ।
ਉਹ ਫੱਟੀ ਚਿੱਟੀਆਂ ਦਾ, ਚਿੱਟੀਆਂ ਵਾਲਾ।
ਆਹੋ ਹੈ ਵੱਡਾ ਹੋ ਇਹ ਚੀਨੀ ਦਾ ਲਗਾ ਤਾਂ ਯਾ ਕੀ
ਨਹੀਂ ਨਹੀਂ ਵੀਰੇ, ਉਹ ਤਾਂ ਹੋਰ ਆ ਵੀਰੇ, ਉਹ ਤਾਂ ਹੋਰ ਆ, ਉਹ ਤਾਂ ਹਰਪ੍ਰੀਤ ਆ ਕੁੜੀ ਆਪਣੀ ਤਾਂ ਰਮਨਦੀਪ ਸੀ।
ਬੜਾ ਹੋਇਆ ਉਹ ਮੈਂ ਨਹੀਂ ਬੋਲੇ
ਹਾਂ ਨਹੀਂ ਨਹੀਂ, ਹਾਂ ਹਾਂ ਹਾਂ, ਤੇ
ਉਹਨਾਂ ਦੇ ਬੱਚੇ ਪੂੰਜੇ ਚ ਕੱਢੇ ਮੇਰੇ ਯਾਰ ਡੱਬੇ ਨਾਲ ਦੇ, ਉਹ ਤਾਂ ਦੇ ਮੈਨੂੰ। ਇਹਦਾ ਘੰਟਾ ਪੂਰੀ ਆਪਣੇ ਜਾਲ ਪਤਾ ਨਹੀਂ ਲਵਾਉਂਦੇ ਹੈ
ਪੂਰੇ ਸਿਰਾ, ਪੂਰੇ ਸਿਰਾ ਨੇ, ਪੂਰੇ ਸਿਰਾ।
ਨਹੀਂ ਨਹੀਂ, ਜਾਲ ਨਹੀਂ ਲਵਾਉਣਾ, ਫੁੱਦੂ ਕੰਮ ਨਾ ਕਰਦੀ,
ਉਹ ਹੁਣ ਆਪਾਂ ਚੱਕ ਹੀ ਦਿੱਤਾ ਕੰਮ ਦਵਾ ਦਵਾ।
ਬਾ ਜਾਲ ਵਾਲਾ।
ਜਾਲ ਲੱਗ ਗਿਆ ਉੱਡਣੇ ਨਹੀਂ। ਹਾਂ।